ਜੈਕਾਰਾ ਸੱਚੀ ਸਰ ਜੈਕਾਰਾ ਲੱਖ ਦਾਤਾ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ।
ਗੱਲਾਂ ਨਾਲ ਬਣਾਵੇ ਪਰ ਵਿੱਚ ਦੀਆਂ ਕਾਲੀਆਂ ਰਾਤਾਂ।
ਹਾਂਜੀ ਭਾਜੀ, ਆਪਣਾ ਨਾਮ ਦੱਸ ਦਿਓ।
ਸੰਦੀਪ ਕੁਮਾਰ।
ਜਿਹੜਾ ਅੱਜ ਇਹ ਮੇਲਾ ਕਰਵਾਇਆ ਗਿਆ, ਉਹਦੇ ਬਾਰੇ ਦੱਸਿਓ।
ਇਹ ਹਰ ਸਾਲ ਦੀ ਤਰ੍ਹਾਂ ਜੈ ਬਾਬਾ ਝੂਲੇ ਲਾਲ ਸੇਵਾ ਸੁਸਾਇਟੀ ਵੱਲੋਂ ਮੇਲਾ ਕਰਾਇਆ ਜਾਂਦਾ। ਇੱਥੇ ਹਰ ਸੁਸਾਇਟੀ ਵੱਲੋਂ ਜਦੋਂ ਸਵੇਰੇ ਛਬੀਲ, ਲੰਗਰ ਸਾਰਾ ਇੰਤਜ਼ਾਮ ਹੁੰਦਾ ਹੈ। ਸਾਰਾ ਇਲਾਕੇ ਨਿਵਾਸੀ ਇੱਥੇ ਆ ਕੇ ਲੰਗਰ ਛਕਦੇ ਨੇ ਅਤੇ ਰਾਤੀ ਕਵਾਲੀਆਂ ਸੁਣਦੇ ਨੇ। ਅੱਜ ਰਾਤੀ ਕਵਾਲੀਆਂ ਦਾ ਪ੍ਰੋਗਰਾਮ ਸੀ। ਸ਼ੰਕਰ ਸ਼ਾਨ ਲੜਕਾ ਜਿਹਨੇ ਕਵਾਲੀਆਂ ਦਾ ਪ੍ਰੋਗਰਾਮ ਕੀਤਾ, ਬੜਾ ਅੱਛਾ ਪ੍ਰੋਗਰਾਮ ਕੀਤਾ ਉਹਨੇ ਆ ਕੇ ਉਹਨੇ ਹਾਜ਼ਰੀ ਲਗਾਈ ਹੈ। ਬਾਕੀ ਸਾਰੇ ਮੁਹੱਲੇ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ ਹੈ।
ਇਸ ਤਰ੍ਹਾਂ ਦੇ ਉਪਰਾਲੇ ਕਰਕੇ ਤੁਹਾਨੂੰ ਕਿਸ ਕਿੱਦਾਂ ਦੀ ਖੁਸ਼ੀ ਮਿਲਦੀ ਹੈ?
ਬਹੁਤ ਖੁਸ਼ੀ ਮਿਲਦੀ ਜੀ। ਬਹੁਤ ਸਾਲਾਂ ਤੋਂ ਇਹ ਹੀ ਇਸ ਤਰ੍ਹਾਂ ਹੀ ਪ੍ਰੋਗਰਾਮ ਚੱਲ ਰਿਹਾ ਹੈ। ਕਿਸੇ ਦੀ ਵੀ ਕੋਈ ਵੀ ਕੋਈ ਵੀ ਮਨੋਕਾਮਨਾ ਇੱਥੇ ਹੁੰਦੀ ਹੈ, ਉਹ ਪੂਰੀ ਹੋ ਜਾਂਦੀ ਹੈ, ਜਿਸ ਕਰਕੇ ਇਸ ਜਗ੍ਹਾ ਦੀ ਬਹੁਤ ਜ਼ਿਆਦਾ ਮਾਨਤਾ ਹੈ।
ਤੇ ਤੁਹਾਡੇ ਵੱਲੋਂ ਅੱਗੇ ਤੋਂ ਵੀ ਇਹੋ ਜਿਹੇ ਚੱਲਦੇ ਰਹੋਗੇ?
ਹਰ ਵਾਰੀ ਜੇ ਬਾਬਾ ਜੀ ਦੀ ਕਿਰਪਾ ਰਹੀ ਤੇ ਇਹ ਜ਼ਰੂਰ ਹੁੰਦਾ ਰਹੇਗਾ।
ਮਹੱਲੇ ਦੇ ਕਿੰਨਾ ਕੁ ਨਾਲ ਚੱਲਦਾ?
ਸਾਥ ਮਿਲਦਾ ਜੀ, ਪੂਰੇ ਮੁਹੱਲੇ ਦਾ ਪੂਰਾ ਸਾਥ ਮਿਲਦਾ। ਕਦੀ ਵੀ ਇਹ ਨਹੀਂ ਹੋਇਆ ਵੀ ਮੁਹੱਲਾ ਪਿੱਛੇ ਹੋਇਆ ਹੋਵੇ ਕਿਸੇ ਵੀ ਗੱਲ ਤੋਂ।
ਹਾਂਜੀ ਵੀਰੇ, ਤੁਹਾਡਾ ਨਾਮ ਕੀ ਹੈ?
ਜੀ, ਮੇਰਾ ਨਾਮ ਵਰੁਣ ਕਾਲੀਆ ਜੀ।
ਹਾਂਜੀ, ਅੱਜ ਦੀ ਜਿਹੜੀ ਮਹਿਫਿਲ ਕਰਵਾਈ ਜਾ ਰਹੀ ਹੈ, ਕਿਸ ਜਗ੍ਹਾ ਕਰਵਾਈ ਜਾ ਰਹੀ ਹੈ?
ਇਹ ਮਹਿਫਿਲ ਜੀ ਹਰ ਸਾਲ ਦੀ ਤਰ੍ਹਾਂ ਜੀ ਗੋਕਲ ਨਗਰ ਵਿੱਚ ਮੇਨ ਬਾਜ਼ਾਰ ਵਿੱਚ ਦਰਗਾਹ ਬਾਬਾ ਝੂਲੇ ਲਾਲ ਸੇਵਾ ਸੁਸਾਇਟੀ ਦੀ ਦਰਗਾਹ ਵਾ, ਜਿਹਦੇ ਵਿੱਚ ਸਾਡੇ ਸਾਰੇ ਸੇਵਾਦਾਰ ਅਤੇ ਨਾਲ ਸਾਡੇ ਪ੍ਰਧਾਨ ਸੰਦੀਪ ਜੀ ਨੂਰ ਜੀ, ਸਾਡੇ ਸਾਰੇ ਪ੍ਰਧਾਨ ਨੇ। ਸਾਡੇ ਸੇਵਾਦਾਰਾਂ ਵੱਲੋਂ, ਮਹੱਲੇਦਾਰਾਂ ਵੱਲੋਂ, ਸਾਰਿਆਂ ਵੱਲੋਂ ਬਹੁਤ ਵੱਡਾ ਮੇਲਾ ਕਰਾਇਆ ਜਾਂਦਾ ਜੀ। ਇੱਥੇ ਬਾਬਾ ਝੂਲੇ ਲਾਲ ਸੇਵਾ ਸੁਸਾਇਟੀ ਵੱਲੋਂ ਨਾਲ ਲੰਗਰ ਲੱਗਦਾ, ਛਬੀਲ ਲੰਗਰ ਲੱਗਦਾ ਭਰਪੂਰ, ਅਤੇ ਨਾਲੇ ਜੀ ਸਾਰਿਆਂ ਨੂੰ ਮੇਲੇ ਦੀ ਬਹੁਤ ਬਹੁਤ ਮੁਬਾਰਕਾਂ ਹੋਣ ਜੀ ਸਾਰੇ ਮੁਹੱਲੇ ਵਾਸੀਆਂ ਨੂੰ, ਨਾਲ ਆਏ ਜੀ ਸਾਰੇ ਵੀਰਾਂ ਨੂੰ ਬਹੁਤ ਆਨੰਦ ਸੁਸਰਾਲ ਦਰਜੀ ਵੀਰ ਜੀ ਦਾ।
ਕਿੰਨਾ ਮੇਲਾ ਕਰਵਾਇਆ ਜਾ ਰਿਹਾ ਜੀ?
ਹਰ ਸਾਲ ਵੀ ਮੇਲਾ ਕਰਾਈ ਜਾਂਦੇ, ਕਈ ਸਾਲਾਂ ਤੋਂ ਮੇਲਾ ਕਰਾਇਆ ਜਾ ਰਿਹਾ ਇੱਥੇ ਜੀ। ਹਾਂਜੀ ਹਾਂਜੀ।
ਤੇ ਅੱਜ ਕੱਲ੍ਹ ਨੌਜਵਾਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ? ਅੱਜ ਕੱਲ੍ਹ ਨੌਜਵਾਨਾਂ ਨੂੰ ਮੈਸੇਜ ਕੀ ਚਾਹੁੰਦੇ ਹੋ ਨਸ਼ੇ?
ਨੌਜਵਾਨਾਂ ਨੂੰ ਇਹੀ ਇਹੀ ਕਹਿੰਦੇ ਜੀ, ਨਸ਼ੇ ਛੱਡੋ ਮੇਰੇ ਵੀਰ, ਜਿੰਨੇ ਵੀ ਭਰਾ ਨੇ ਸਾਰੇ ਨਸ਼ਿਆਂ ਤੋਂ ਤਿਆਗੋ ਸਾਰੇ ਮੇਰਾ ਵੀਰ, ਅਤੇ ਆਪਣੇ ਮਾਂ ਪਿਓ ਦੀ ਸੇਵਾ ਕਰੋ ਅਤੇ ਚੰਗੇ ਕੰਮਾਂ 'ਤੇ ਲੱਗੋ ਮੇਰਾ ਵੀਰ, ਖੇਡਾਂ ਵੱਲ ਜਾਣ ਮੇਰੇ ਵੀਰ, ਜਿੰਨੇ ਵੀ ਮੇਰੇ ਭਰਾ ਨੇ, ਜਿੰਨੇ ਮੇਰੇ ਵੀਰ ਨੇ ਸ਼ਹਿਰ ਦੇ, ਅਤੇ ਲੱਖ ਲੱਖ ਵਧਾਈ ਹੋਵੇ ਪੂਰੇ ਅੰਮ੍ਰਿਤਸਰ ਸ਼ਹਿਰ ਨੂੰ ਵੀ ਸਾਡੇ ਵੱਲੋਂ।